ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਹੱਦ ਹੋ ਗਈ ਹੁਣ ਤਾਂ ਮਤਲਬ ਸਰਕਾਰਾਂ ਵੱਲੋਂ, ਇਸ ਮੋਦੀ ਸਰਕਾਰ ਵੱਲੋਂ ਸਾਡੇ ਨੌਜਵਾਨ ਦਾ ਕਤਲ ਕਰਕੇ ਜਾਂ ਸਾਡੇ ਨੌਜਵਾਨਾਂ ਨੂੰ ਫੱਟੜ ਕਰਕੇ, ਸਾਡੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਚੱਕ ਕੇ ਲੈ ਕੇ ਜਾ ਕੇ, ਸਾਡੇ ਕਿਸਾਨਾਂ ਦੇ ਟਰੈਕਟਰ ਭੰਨ ਕੇ, ਅਜੇ ਉਹਨਾਂ ਦਾ ਢਿੱਡ ਨਹੀਂ ਸੀ ਭਰਿਆ, ਦਿਲ ਨਹੀਂ ਸੀ ਭਰਿਆ ਉਹਨਾਂ ਦਾ, ਹੁਣ ਉਹਨਾਂ ਨੇ ਕਾਲੇ ਕਾਨੂੰਨਾਂ ਦੀ ਧਮਕੀ ਦਿੱਤੀ ਹੈ। ਸੋ ਦੋਸਤੋ, ਗੱਲ ਕਰਦੇ ਹਾਂ ਕਿ NSA ਵਰਗੇ ਕਾਲੇ ਕਾਨੂੰਨ ਲਾਉਣ ਦੀ ਉਹਨਾਂ ਨੇ ਕਿਵੇਂ ਧਮਕੀ ਦਿੱਤੀ ਹੈ ਤੇ ਕੀ ਕਿਹਾਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਰਕਾਰ ਵੱਲੋਂ, ਆਪਣੇ ਖੱਟਰ ਸਰਕਾਰ ਵੱਲੋਂ ਇਹ ਕਿਹਾ ਗਿਆਗਾ ਕਿ ਅਸੀਂ ਕਿਸਾਨਾਂ ਦੇ ਉੱਪਰ, ਕਿਸਾਨਾਂ ਦੇ ਲੀਡਰਾਂ ਦੇ ਉੱਪਰ NSA ਲਾ ਕੇ ਮਤਲਬ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ, ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰਾਂਗੇ ਕਿ ਉਹ ਸਾਡੇ ਸੂਬੇ ਦਾ ਮਾਹੌਲ ਖਰਾਬ ਕਰਦੇ ਨੇ, ਉਹ ਦੇਸ਼ ਦੇ ਵਿਰੁੱਧ ਗਤੀਵਿਧੀਆਂ ਕਰਦੇ ਨੇ, ਉਹ ਭਾਸ਼ਣ ਨੇ ਜਿਹੜੇ ਦਿੰਦੇ ਨੇ ਤੇ ਸਾਡੀ ਪੁਲਿਸ ਤੇ ਹਮਲੇ ਕਰਦੇ ਨੇ। ਹੁਣ ਦੋਸਤੋ, ਤੁਸੀਂ ਮੈਨੂੰ ਦੱਸੋ ਕਿ ਜਿਹੜਾ ਰੋਜ਼ ਲਾਈਵ ਲੋਕ ਦੇਖ ਰਹੇ ਨੇ ਤੇ ਤੁਸੀਂ ਸਰੇਆਮ ਝੂਠ ਤੇ ਝੂਠ ਬੋਲ ਰਹੇ ਹੋ। ਸੜਕਾਂ ਤੁਸੀਂ ਰੋਕੀਆਂ ਹਰਿਆਣੇ ਦੀ ਸਰਕਾਰ ਨੇ, ਅਸੀਂ ਸਿਰਫ ਉੱਥੋਂ ਦੀ ਲੰਘਣਾ ਸੀਗਾ ਸਾਡੇ ਆਮ ਲੋਕਾਂ ਨੇ, ਲੇਕਿਨ ਤੁਸੀਂ ਸੜਕਾਂ ਰੋਕ ਕੇ ਹੰਝੂਆਂ ਦੇ ਗੋਲੇ ਪੰਜਾਬ ਦੀ ਧਰਤੀ ਦੇ ਉੱਪਰ ਤੁਸੀਂ ਸਿੱਟੋ ਤੇ ਤੁਸੀਂ ਸਾਡੇ ਨੌਜਵਾਨਾਂ ਤੇ ਸਿੱਧੀਆਂ ਗੋਲੀਆਂ ਮਾਰੋ, ਤੁਹਾਡੀਆਂ ਗੋਲੀਆਂ ਦੇ ਨਾਲ ਸਾਡਾ ਨੌਜਵਾਨ ਸ਼ਹੀਦ ਹੋ ਜਾਵੇ, ਤੁਹਾਡੀਆਂ ਗੋਲੀਆਂ ਦੇ ਨਾਲ ਸਾਡੇ ਨੌਜਵਾਨ ਦੇ ਇੱਕ ਦੇ ਹੋਰ ਗੋਲੀ ਸਿੱਧੀ ਲੱਗੇ ਆ ਕੇ, ਤੁਹਾਡੀਆਂ ਗੋਲੀਆਂ ਦੇ ਨਾਲ ਤੇ ਅੱਥਰੂ ਗੈਸਾਂ ਦੇ ਨਾਲ ਸਾਡੇ ਲੀਡਰ ਉਹ ਵੀ ਜ਼ਖਮੀ ਹੋ ਜਾਣ ਤੇ ਸਾਡੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਚੱਕ ਕੇ ਤੁਸੀਂ ਲੈ ਕੇ ਜਾਵੋ, ਲੇਕਿਨ NSA ਸਾਡੇ ਤੇ ਲੱਗੂਗੀ। ਦੋਸਤੋ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹਣਾਗਾ ਕਿ ਖੱਟਰ, ਤੁਸੀਂ ਜਿਹੜੀਆਂ ਇਹ ਗੱਲਾਂ ਕਰ ਰਹੇ ਹੋ ਸਿਰਫ ਚਾਰ ਵੋਟਾਂ ਲੈਣ ਦੀ ਖਾਤਰ, ਤੁਹਾਡੇ ਉੱਪਰ ਵੀ ਇੱਕ ਅਦਾਲਤ ਬੈਠੀ ਹੈ ਜਿਹੜੀ ਸਭ ਕੁਝ ਦੇਖ ਰਹੀ ਆ। ਤੁਸੀਂ ਸਾਰਾ ਕੁਝ ਜੋ ਗੈਰ ਕਾਨੂੰਨੀ ਕਰ ਰਹੇ ਹੋ, ਕਾਰਵਾਈ ਤੁਹਾਡੇ ਤੇ ਹੋਣੀ ਚਾਹੀਦੀ ਆ। ਹੁਣ ਇੱਥੇ ਆ ਕੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਜਾਂ ਭਗਵੰਤ ਮਾਨ ਸਾਹਿਬ ਨੇ ਇਕੱਲੇ ਬਿਆਨ ਦੇਣ ਤੱਕ ਸੀਮਤ ਨੇ, ਅਗਰ ਉਹ ਚਾਹਣ ਉਹ ਉਹਨਾਂ ਦੇ ਅਫਸਰਾਂ ਦੇ ਉੱਪਰ ਵੀ NSA ਲਾ ਸਕਦੇ ਨੇ, ਕਿਉਂਕਿ ਸਰੇਆਮ ਜਿਹੜੀ ਮਤਲਬ ਧੱਕੇਸ਼ਾਹੀ ਹੈ ਉਹ ਉਹਨਾਂ ਦੇ ਅਫਸਰਾਂ ਵੱਲੋਂ ਤੇ ਉਹਨਾਂ ਦੀ ਪੁਲਿਸ ਵੱਲੋਂ ਕੀਤੀ ਗਈ ਹੈ। ਔਰ ਉਹਨਾਂ ਦੇ ਮੈਂ ਕਹਿ ਸਕਦਾ ਕਿ RSS ਦੇ ਕਾਰਕੁਨ ਵੀ ਵਿੱਚ ਸੀਗੇ। ਉਹਨਾਂ ਨੇ ਸਾਨੂੰ ਉੱਥੇ ਮੁੰਡਿਆਂ ਨੇ ਕੱਲ ਦੱਸਿਆ ਕਿ ਉਹਨਾਂ ਦੇ ਜਿਹੜੇ RSS ਵਾਲੇ ਵਲੰਟੀਅਰ ਸੀਗੇ ਉਹ ਵੀ ਵਿੱਚ ਸਾਡੇ ਮੁੰਡਿਆਂ ਦੇ ਸੱਟਾਂ ਮਾਰ ਰਹੇ ਸੀਗੇ। ਕਾਰਵਾਈ ਤਾਂ ਤੁਹਾਡੇ ਤੇ ਹੋਣੀ ਚਾਹੀਦੀ ਹੈ, ਨਾ ਕਿ ਕਿਸਾਨ ਆਗੂਆਂ ਤੇ। ਹੁਣ ਤੁਸੀਂ ਇਹ ਦੱਸੋ ਕਿਸਾਨਾਂ ਨੂੰ ਤੁਸੀਂ ਕਿਹਾ ਗਿਆ ਕਿ ਟਰੈਕਟਰ ਟਰਾਲੀ ਹੈ ਜਿਹੜੀ, ਉਹ ਜੀਟੀ ਰੋਡ ਦੇ ਉੱਪਰ ਨਹੀਂ ਚੱਲੇਗੀ। ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਨੌਜਵਾਨਾਂ ਨੂੰ ਵੀ ਪਿੱਛੇ ਛੱਡ ਦਿੱਤਾ, ਅਸੀਂ ਟਰੈਕਟਰ ਟਰਾਲੀਆਂ ਨੂੰ ਵੀ ਪਿੱਛੇ ਛੱਡ ਦਿੱਤਾ, ਅਸੀਂ ਤੁਰ ਕੇ ਪੈਦਲ ਆ ਰਹੇ ਹਾਂ ਖਾਲੀ ਹੱਥਾਂ ਦਿਖਾ ਕੇ ਉਹਨਾਂ ਨੇ ਕਿਹਾ। ਔਰ ਤੁਸੀਂ ਉਹਨਾਂ ਨੂੰ ਖਾਲੀ ਹੱਥ ਤੁਰੇ ਆਉਂਦਿਆਂ ਨੂੰ ਤੇ ਤੁਸੀਂ ਉਹਨਾਂ ਦੇ ਉੱਪਰ ਮਾਰ-ਮਾਰ ਗੋਲੇ ਉਹਨਾਂ ਨੂੰ ਜ਼ਖਮੀ ਕੀਤਾ। ਅਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਮਤਲਬ ਗਲਤ ਕਰ ਰਹੇ ਹੋ। ਅਗਰ ਉਹ ਅਦਾਲਤ ਦੇ ਹੁਕਮ ਦੇ ਉਲਟ ਜਾ ਕੇ ਟਰੈਕਟਰ ਟਰਾਲੀਆਂ ਦਾ ਉਸ ਸਮੇਂ ਲੈ ਕੇ ਉਹ ਆਉਂਦੇ ਝੁੰਡ, ਤਾਂ ਤੁਸੀਂ ਕਹਿ ਸਕਦੇ ਸੀਗੇ। ਪਰ ਹੁਣ ਮੈਨੂੰ ਦੋਸਤੋ ਤੁਸੀਂ ਅਗਲੀ ਗੱਲ ਮੈਂ ਅਦਾਲਤ ਦੇ ਸੰਦਰਭ ਦੇ ਵਿੱਚ ਕਰਨੀ ਚਾਹੁੰਦਾਗਾ। ਤੁਸੀਂ ਇਹ ਤਾਂ ਕਹਿ ਦਿੱਤਾ ਕਿ ਜਿਹੜਾ ਟਰੈਕਟਰ ਟਰਾਲੀ ਆ ਉਹ ਜੀਟੀ ਰੋਡ ਦੇ ਉੱਪਰ ਨਹੀਂ ਚੱਲੂਗਾ। ਟਰੈਕਟਰ ਟਰਾਲੀਆਂ ਦੇ ਨਾਲ ਸਾਡੀ ਤੂੜੀ ਵੀ ਦਿੱਲੀ ਦੇ ਵਿੱਚ ਜਾਂਦੀ ਆ, ਸਾਡੇ ਕਿਸਾਨਾਂ ਦਾ ਦੁੱਧ ਵੀ ਤੁਹਾਡੇ ਕੋਲ ਆਉਂਦਾਗਾ। ਜਿਹੜੇ ਜੱਜ ਸਾਹਿਬਾਨ ਫੈਸਲਾ ਸੁਣਾਉਂਦੇ ਨੇ, ਕੀ ਉਹ ਦੁੱਧ ਨਹੀਂ ਪੀਂਦੇ? ਕੀ ਉਹ ਰੋਟੀ ਖਾਂਦੇ ਨਹੀਂ ਹੈਗੇ? ਉਹਨਾਂ ਤੱਕ ਜੋ ਕੁਝ ਵੀ ਕਿਸਾਨਾਂ ਵੱਲੋਂ ਪੈਦਾ ਕੀਤਾ ਗਿਆਗਾ, ਉਹ ਦਿੱਲੀ ਤੱਕ ਜੀਟੀ ਰੋਡਾਂ ਦੇ ਰਾਹੀਂ ਜਾਂਦਾ ਹੈਗਾ। ਕੀ ਉਹ ਫਿਰ ਟਰੈਕਟਰ ਟਰਾਲੀ ਦੇ ਵਿੱਚ ਪਾ ਕੇ ਆਪਣਾ ਸਮਾਨ ਫਿਰ ਉਹਨੂੰ ਟਰੱਕ ਦੇ ਵਿੱਚ ਲੱਦਿਆ ਕਰਨਗੇ ਤੇ ਫਿਰ ਟਰੱਕ ਦੇ ਵਿੱਚ ਲੈ ਕੇ ਜਾਇਆ ਕਰਨਗੇ? ਕਮਾਲ ਦੀ ਮਤਲਬ ਟਿੱਪਣੀਆਂ, ਇਸ ਤਰ੍ਹਾਂ ਦੀਆਂ ਟਿੱਪਣੀਆਂ ਪਹਿਲਾਂ ਅੱਜ ਤੱਕ ਕਦੇ ਸੁਣੀਆਂ ਨਹੀਂ। ਇੱਥੋਂ ਸਰੇਆਮ ਪਤਾ ਲੱਗਦਾਗਾ ਕਿ ਪੂੰਜੀਪਤੀਆਂ ਦਾ ਅਦਾਲਤਾਂ ਤੱਕ ਵੀ ਕਿੰਨਾ ਜਿਹੜਾ ਪ੍ਰੈਸ਼ਰਾਈਜ਼ ਉਹਨਾਂ ਨੂੰ ਕੀਤਾ ਜਾ ਰਿਹਾ, ਤੇ ਇੱਥੇ ਤੱਕ ਹੈਗਾ ਕਿ ਅਦਾਲਤਾਂ ਵੀ ਹੁਣ ਜਿਹੜੀਆਂ ਸਰਕਾਰਾਂ ਦੀ ਬੋਲੀ ਬੋਲਦੀਆਂ ਨੇ। ਦੋਸਤੋ, ਮੈਂ ਧੰਨਵਾਦ ਕਰਨਾ ਚਾਹੂੰਗਾ ਸਾਡੇ ਸਨਵੀਰ ਸਿੰਘ ਪੰਜਾਬ ਚੈਨਲ ਹੈਗਾ ਮੁੰਡੇ ਦਾ ਬਣਾਇਆ ਹੋਇਆ ਪੇਜ, ਤੇ ਭਰਪੂਰ ਸਿੰਘ ਚੀਮਾ, ਇਹ ਸਾਡੀ ਹਮੇਸ਼ਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਨਾਮ ਲੈ ਕੇ ਧੰਨਵਾਦ ਕੀਤਾ ਜਾਵੇ, ਤੁਸੀਂ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਤੁਹਾਡੀ ਹੀ ਆਵਾਜ਼ ਹੈ ਜਿਹੜੀ ਉਹ ਤੁਹਾਡੇ ਲੋਕਾਂ ਤੱਕ ਪਹੁੰਚਦੀ ਹੈ। ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਤੁਹਾਡੇ ਜਿਹੜੇ ਮਤਲਬ ਫਾਲੋਅਰ ਹੁੰਦੇ ਨੇ ਉਹਨਾਂ ਤੱਕ ਜਿਹੜੀ ਤੁਹਾਡੀ ਆਵਾਜ਼ ਹੈ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।